24 ਲੱਖ ਵਿਦਿਆਰਥੀਆਂ ਨਾਲ ਖਿਲਵਾੜ ਹੋਇਆ, ਉਹਨੇ ਭਵਿੱਖ ਨਾਲ ਖਿਲਵਾੜ ਹੋਇਆ, ਇੱਕ ਫਰਾਡ ਹੋਇਆ, ਪੇਪਰ ਲੀਕ ਹੋਇਆ। ਜਿਨ੍ਹਾਂ ਨੇ ਲਾਭ ਉਠਾਉਣ ਦੀ ਕੋਸ਼ਿਸ਼ ਕੀਤੀ ਉਹ ਵੀ ਫੜੇ ਗਏ ਨੇ ਤੇ ਬਾਵਜੂਦ ਸਰਕਾਰ ਢੀਠਤਾਈ ਨਾਲ ਡਿਫੈਂਡ ਕਰ ਰਹੀ ਹੈ ਐਨਟੀਏ ਨੂੰ।
Congress ਦੇ ਵੱਲੋਂ ਅੱਜ NEET ਦੇ ਘਪਲੇ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ ਕੀ ਕੁਝ ਇਸ ਪ੍ਰਦਰਸ਼ਨ ਨੂੰ ਲੈ ਕੇ ਅੱਜ ਮਿਥਿਆ ਗਿਆ ਹੈ, ਕੀ ਕੁਝ ਕਰਨਾ ਹੈ। ਗਾਂਧੀ ਸਾਹਿਬ, ਐਮਪੀ ਬਣਨ ਤੋਂ ਬਾਅਦ ਪ੍ਰਦਰਸ਼ਨ ਪਹਿਲਾਂ ਕਰਨਾ ਪੈ ਰਿਹਾ ਹੈ, ਕਿਤੇ ਨਾ ਕਿਤੇ ਲੋਕਾਂ ਦੇ ਮੁੱਦੇ ਸੁਣਨੇ ਸੀ, ਅੱਜ ਇੱਥੇ ਪ੍ਰਦਰਸ਼ਨ ਲਈ ਪਹੁੰਚੇ।
ਬਿਲਕੁਲ, ਜਿਹੜਾ ਬੜਾ ਘਪਲਾ ਹੋਇਆ, ਜਿਹੜੀ ਬੜੇ ਫਰਾਡ ਹੋਇਆ, ਇਹ ਸਕੈਂਡਲ ਹੋਇਆ, ਉਹਦੇ ਖਿਲਾਫ ਪ੍ਰਦਰਸ਼ਨ ਕਰਨਾ ਬਹੁਤ ਜ਼ਰੂਰੀ ਸੀਗਾ। ਇਸ ਕਰਕੇ ਅੱਜ ਆਪਾਂ ਪੰਜਾਬ ਭਰ ਤੋਂ ਕਾਂਗਰਸੀ ਸੜਕਾਂ ਤੇ ਨੇ ਔਰ ਦੇਸ਼ ਦੀ ਹਰ ਰਾਜਧਾਨੀ 'ਚ ਵਿਦਿਆਰਥੀਆਂ ਨਾਲ ਯਕਜਹਿਤੀ ਪ੍ਰਗਟ ਕਰਨ ਲਈ, ਇਕਮੁੱਠਤਾ ਪ੍ਰਗਟ ਕਰਨ ਲਈ, ਮਾਪਿਆਂ ਨਾਲ ਇਕਮੁੱਠਤਾ ਪ੍ਰਗਟ ਕਰਨ ਲਈ ਅੱਜ ਸਾਰੇ ਹਿੰਦੁਸਤਾਨ ਦੇ ਹਰ ਸਟੇਟ ਹੈੱਡਕੁਆਟਰ ਤੇ ਇਹ ਮੁਜ਼ਾਹਰੇ ਹੋ ਰਹੇ ਨੇ, ਅੱਜ ਪ੍ਰਦਰਸ਼ਨ ਹੋ ਰਹੇ ਨੇ, ਧਰਨੇ ਹੋ ਰਹੇ ਨੇ।
ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਪੰਚਾਇਤ ਦੇ ਵਿੱਚ ਹੁਣ ਤੁਸੀਂ ਪਹੁੰਚ ਚੁੱਕੇ ਹੋ, ਕਿ ਉੱਥੇ ਜਾ ਕੇ ਵੀ ਇਹ ਮੁੱਦੇ ਚੁੱਕੇ ਜਾਣਗੇ?
ਲਾਜ਼ਮੀ ਤੌਰ ਤੇ ਇਹ ਤਾਂ ਸਭ ਤੋਂ ਭਖਵਾਂ ਮੁੱਦਾ ਹੈਗਾ। ਵਿਦਿਆਰਥੀਆਂ ਦਾ ਜਿਹੜਾ ਭਵਿੱਖ ਹੈ ਉਹ ਦਾਅ ਤੇ ਲੱਗਿਆ ਹੋਇਆ। 24 ਲੱਖ ਵਿਦਿਆਰਥੀਆਂ ਨਾਲ ਖਿਲਵਾੜ ਹੋਇਆ, ਉਹਨੇ ਭਵਿੱਖ ਨਾਲ ਖਿਲਵਾੜ ਹੋਇਆ, ਇੱਕ ਫਰਾਡ ਹੋਇਆ, ਪੇਪਰ ਲੀਕ ਹੋਇਆ। 65 ਵਿਦਿਆਰਥੀਆਂ ਨੂੰ ਅੱਵਲ ਕੋਸ਼ਿਸ਼ ਕਰਦਾ ਜਿਹੜੇ ਕਦੀ 1, 2, 3 ਤੋਂ ਵੱਧ ਨਹੀਂ ਸੀ ਹੁੰਦੇ। ਇੱਕੋ ਸੈਂਟਰ ਤੋਂ 8-8 ਵਿਦਿਆਰਥੀਆਂ ਨੂੰ 100/100% ਨੰਬਰ ਦੇ ਦਿੱਤੇ ਗਏ ਔਰ ਪੇਪਰ ਲੀਕ ਜਿਹੜੇ ਵਿਚੋਲਏ ਉਹ ਵੀ ਫੜੇ ਗਏ ਨੇ, ਜਿਨ੍ਹਾਂ ਨੇ ਲਾਭ ਉਠਾਉਣ ਦੀ ਕੋਸ਼ਿਸ਼ ਕੀਤੀ ਉਹ ਵੀ ਫੜੇ ਗਏ ਨੇ। ਇਹਦੇ ਬਾਵਜੂਦ ਸਰਕਾਰ ਢੀਠਤਾਈ ਨਾਲ ਡਿਫੈਂਡ ਕਰ ਰਹੀ ਹੈ ਐਨਟੀਏ ਨੂੰ, ਜੋ ਕਿ ਸਰਕਾਰ ਦੇ ਪਾਰਟ ਤੇ ਇੱਕ ਮੁਜਰਮਾਨਾ ਜਿਹੜਾ ਐਕਟ ਹੈਗਾ ਹੈ। ਸਰਕਾਰ ਨੂੰ ਹਕੀਕਤ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਹੈਗਾ ਔਰ ਜਿਹੜਾ ਪੇਪਰ ਰੱਦ ਕਰਕੇ ਨਵੇਂ ਸਿਰੋਂ ਪੇਪਰ ਲੈਣਾ ਚਾਹੀਦਾ ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ।
Congress ਨੂੰ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਫਤਵਾ ਦਿੱਤਾ ਹੈ ਤੇ ਅੱਜ Congress ਖੜੀ ਵੀ ਨਜ਼ਰ ਆ ਰਹੀ ਹੈ, ਵਿਦਿਆਰਥੀਆਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ। ਪ੍ਰਦਰਸ਼ਨ ਤੋਂ ਬਿਨਾਂ ਹੋਰ ਕਿਹੜੇ ਰਾਸਤਿਆਂ ਤੇ ਕੰਮ ਕੀਤਾ ਜਾਵੇ?
ਪਾਰਲੀਮੈਂਟ 'ਚ ਮੁੱਦਾ ਉਠਾਵਾਂਗੇ ਜ਼ੋਰ ਸ਼ੋਰ ਨਾਲ।
ਕਿਤੇ ਨਾ ਕਿਤੇ ਅੱਜ ਜਿਹੜਾ ਆ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਹੈ ਪੂਰੇ ਦੇਸ਼ ਭਰ ਦੇ ਵਿੱਚ Congress ਦੇ ਵੱਲੋਂ ਕੀਤਾ ਜਾ ਰਿਹਾ ਹੈ। ਉੱਥੇ ਹੀ ਚੰਡੀਗੜ੍ਹ ਦੇ ਵਿੱਚ Congress ਦੇ ਵੱਲੋਂ NEET ਦੇ ਐਗਜ਼ਾਮ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਜਾਰੀ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੱਡੇ ਦਿੱਗਜ ਸਾਰੇ ਐਮਪੀ ਦੇ ਸਮੇਤ ਰਾਜਾ ਵੜਿੰਗ ਪ੍ਰਧਾਨ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਹੋ ਰਿਹਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਪ੍ਰਦਰਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦਾ ਅਸਰ ਪੈਂਦਾ ਹੈ, ਕਿਉਂਕਿ ਕਿਤੇ ਨਾ ਕਿਤੇ ਇੰਡੀਆ ਅਲਾਇੰਸ ਦੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਹੁਣ ਜਿਹੜਾ ਹੈ Congress ਦੇ ਵੱਲੋਂ ਜਿਹੜਾ ਪ੍ਰਦਰਸ਼ਨ ਅੱਜ ਪੂਰੇ ਦੇਸ਼ ਭਰ ਦੇ ਵਿੱਚ ਜਾਰੀ ਹੈ। ਤਾਂ ਇਸ ਪ੍ਰਦਰਸ਼ਨ ਦਾ ਵਿਦਿਆਰਥੀਆਂ ਦੇ ਭਵਿੱਖ ਤੇ ਕਿੰਨਾ ਕੁ ਅਸਰ ਪਵੇਗਾ, ਦੇਖਣਾ ਹੋਵੇਗਾ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Chandigarh.